ਅਸੀਂ ਇੱਥੋਂ ਬਰਸ਼ੀ ਤੇ ਗਏ ਸੀ, ਭੇਵੇ ਬਰਸ਼ੀ ਹੁੰਦੀ ਆ। ਇੱਕ ਦਿਨ ਪਹਿਲਾਂ ਅਸੀਂ ਗਏ, ਅਸੀਂ ਕੈਥਲ ਰਾਤ ਨੂੰ ਰਹੇ ਹਾਂ। ਕੈਥਲ ਰਹਿ ਕੇ ਤੜਕੇ ਅਸੀਂ ਰੋਡ ਤੇ ਚੜ੍ਹੇ ਹਾਂ, ਬਸ ਸਵਾ ਕੁ ਛੇ, ਸਾਢੇ ਛੇ ਤੁਰੇ ਹੋਵਾਂਗੇ, ਸੱਤ ਪੌਣੇ ਸੱਤ ਦੇ ਵਿੱਚ ਵਿੱਚ ਹੀ ਇਹ ਵਾਕਾ ਹੋ ਗਿਆ ਬਸ। ਮਗਰੋਂ ਬੱਸ, ਹਾਂ, ਹਰਿਆਣਾ ਰੋਡਵੇ, ਉਹ ਇੱਧਰੋਂ ਸਰਸੇ ਨੂੰ ਕਿੱਧਰੋਂ ਇੱਧਰੋਂ ਆਈ ਸੀ, ਉਹਨੇ ਪਿੱਛੋਂ ਆ ਕੇ ਡਾਲੇ 'ਚ ਮਾਰੀ। ਵੇਖੋ, ਅੱਜ ਪੰਜ ਪਿਆਰੇ ਬਣਾ ਕੇ ਲੈ ਗਏ ਆਪਦੇ ਨਾਲ। ਸੇਵਾਦਾਰਾਂ ਦੀ ਇਹ ਸ਼ਕਤੀ ਹੁੰਦੀ ਆ, ਉਹ ਆਪਦੇ ਨਾਲ ਹੀ ਸਿੰਘ ਲੈ ਜਾਂਦੇ ਆ ਜਿਹੜੇ ਉਹਨਾਂ ਦੇ ਪਿਆਰੇ ਹੁੰਦੇ ਆ। ਮਹਾਰਾਜ ਦਾ ਭਾਣਾ ਹੈ ਤਾਂ ਜੀ, ਕਿਸੇ ਦੇ ਕੋਈ ਕਰਨ ਦਾ ਤਾਂ ਹੈ ਨਹੀਂ ਇਹ ਗੱਲ।
ਪੰਜ ਸਿਵੇ ਇੱਕ ਦਿਨ ਦੇ ਪਿੰਡ ਇੱਕ ਵਿੱਚ, ਮਤਲਬ ਬਹੁਤ ਔਖਾ ਹੋ ਜਾਂਦਾ ਪਿੰਡ।
ਬਹੁਤ ਬਾਈ ਜੀ, ਬਹੁਤ। ਰਾਤ ਦੇ ਕ- ਜਦੋਂ ਤੱਕ ਕੱਲ੍ਹ ਦਾ ਘਟਨਾ ਦਾ ਪਤਾ ਲੱਗਿਆ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਘਰੇ ਰੋਟੀ ਪੱਕੀ ਹੋਊਗੀ। ਅਸੀਂ ਪੰਜਾਬ ਸਰਕਾਰ ਤੋਂ ਤੇ ਹਰਿਆਣਾ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਦੀ ਵਿੱਤੀ ਮਦਦ ਕੀਤੀ ਜਾਵੇ।
ਘਟਨਾ ਉਦੋਂ ਦੀ ਯਾਦ ਨਹੀਂ ਸਾਨੂੰ, ਜਦੋਂ ਬੱਸ ਗੱਡੀ ਮੂਧੀ ਹੋ ਗਈ ਜੀਪ, ਉਹ ਬੰਦੇ ਕੱਢਣ ਲੱਗੇ ਸਾਨੂੰ, ਸਾਨੂੰ ਆਂਹਦੇ ਬਾਹਰ ਆ ਜਾਓ ਆਏ। ਅਸੀਂ ਆਖਿਆ ਵੀ ਬਾਹਰ ਕਾਹਤੋਂ ਆ ਜਾਈਏ? ਅਸੀਂ ਆਪਦੇ ਮਨ 'ਚ ਆਖਿਆ ਵੀ ਅਸੀਂ ਤਾਂ ਰੋਡ ਤੇ ਜਾਈ ਜਾਂਦੇ ਆ, ਅਸੀਂ ਤਾਂ ਰੋਡ ਤੇ ਜਾਂਦੇ ਸਾਂ, ਨਾਮ ਜਪਦੇ ਜਾਂਦੇ ਸਾਂ।
ਫਰੀਦਕੋਟ ਦੇ ਪਿੰਡ ਰਾਮਿਆਣਾ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਇੱਕ ਹੀ ਸਮੇਂ ਪੰਜ ਲਾਸ਼ਾਂ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ। ਇੱਕ ਵਾਰ ਦਿਖਾ ਦਿਓ, ਵੱਡਾ ਕਹਿਰ ਵਾਪਰਿਆ ਪਿੰਡ ਤੇ, ਵੱਡਾ ਦੁਖਾਂਤ ਵਾਪਰਿਆ ਪਿੰਡ ਤੇ, ਪੂਰਾ ਪਿੰਡ ਗਮਗੀਨ ਹੈ, ਸਾਰੇ ਪਾਸੇ ਮਾਹੌਲ ਗਮਗੀਨ ਹੈ। ਬੜਾ ਵੱਡਾ ਬੜੀ ਵੱਡੀ ਘਟਨਾ ਵਾਪਰੀ ਹੈ। ਸਾਡੇ ਨਾਲ ਪਿੰਡ ਦੇ ਸਰਪੰਚ ਰਾਜਦੀਪ ਔਲਖ ਮੌਜੂਦ ਨੇ। ਬਾਈ, ਕਿਸ ਤਰੀਕੇ ਨਾਲ ਵਾਪਰਦੀ ਹੈ ਘਟਨਾ?
ਬਾਈ, ਇਹ ਪਰਸੋਂ ਦੀ ਗੱਲ ਆ ਜੀ। ਪਰਸੋਂ ਸਾਡੇ ਪਿੰਡੋਂ ਸੰਗਤ ਗਈ ਸੀਗੀ ਭੋਹੋ ਆ ਆਪਣੇ ਹਰਿਆਣੇ ਦੇ ਵਿੱਚ, ਉੱਥੇ ਸੰਤਾਂ ਦੀ ਬਰਸੀ ਮਨਾਈ ਜਾਂਦੀ ਹੈ। ਕੱਲ੍ਹ ਬਰਸੀ ਸੀਗੀ ਉਹਨਾਂ ਦੀ ਤੇ ਇਹਨਾਂ ਦਾ ਪਰਸੋਂ ਰਾਤ ਨੂੰ ਟਾਇਰ ਪੈਂਚਰ ਹੋ ਗਿਆ ਗੱਡੀ ਦਾ ਤੇ ਇਹ ਉੱਥੇ ਆਪਣੇ ਕੈਥਲ ਰੁਕ ਗਏ ਜੀ, ਉੱਥੇ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਕੈਥਲੋਂ ਫਿਰ ਸਵੇਰ ਛੇ ਵਜੇ ਤੁਰੇ ਆ ਜੀ ਤੇ ਸਾਢੇ ਛੇ ਵਜੇ ਇਹਨਾਂ ਦਾ ਐਕਸੀਡੈਂਟ ਹੋ ਗਿਆ। ਅੱਠ ਜਾਣੇ ਸੀਗੇ, ਜਿਨ੍ਹਾਂ 'ਚੋਂ ਪੰਜ ਦੀ ਮੌਤ ਹੋ ਗਈ ਆ, ਇੱਕ ਸੀਰੀਅਸ ਆ ਜੀ ਤੇ ਦੋਵਾਂ ਨੂੰ ਛੁੱਟੀ ਮਿਲ ਗਈ ਆ ਜੀ।
ਉੱਥੇ ਐਕਸੀਡੈਂਟ ਕਾਹਦੇ ਨਾਲ ਹੁੰਦਾ?
ਐਕਸੀਡੈਂਟ ਬਾਈ ਜੀ ਬੱਸ ਨਾਲ ਹੁੰਦਾ, ਰੋਡ ਪੰਜਾਬ ਹਰਿਆਣਾ ਰੋਡ ਵਿੱਚ ਬੱਸ ਹੁੰਦੀ ਆ। ਤੇ ਬਹੁਤ ਜਿਹੜਾ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹਾ ਨਹੀਂ ਦੇਖਿਆ ਸੀਗਾ। ਤੇ ਕਾਰ ਸੇਵਾ ਦੇ ਬਾਬਾ ਜੀ ਜਿਨ੍ਹਾਂ ਨੇ ਸਾਡੇ ਇੱਥੇ ਸੇਵਾ ਕੀਤੀ ਆ, ਆ ਸਾਰਾ ਗੁਰਦੁਆਰਾ, ਲੰਗਰ ਹਾਲ, ਇੱਥੇ ਇੰਟਰਲੋਕ, ਡਿਉਢੀ ਸਾਹਿਬ, ਰਹਿਣ ਵਾਸਤੇ ਕਮਰੇ ਆ, ਸਾਰਾ ਬਾਬਾ ਜੀ ਨੇ ਸੇਵਾ ਕੀਤੀ ਸੀਗੀ। ਤੋਂ ਸਾਰੇ ਵੱਡੇ ਬਾਬਾ ਜੀ ਕਾਰ ਸੇਵਾ ਵਾਲੇ ਦਿੱਲੀ ਤੋਂ ਵੀ ਆਏ ਆ, ਸਪੈਸ਼ਲ ਆਏ ਆ ਉਹ। ਤਾਂ ਤਾਂ ਸਾਰੇ ਨਗਰ ਨੇ ਇੱਥੇ ਵੀ ਸੋਚਿਆ ਵੀ ਇਹਨਾਂ ਦਾ ਇੱਥੇ ਹੀ ਸੰਸਕਾਰ ਕਰਨਾ ਗੁਰਦੁਆਰਾ ਸਾਹਿਬ ਗੁਰੂ ਘਰ ਦੇ ਵਿੱਚ ਜੀ।
ਮਤਲਬ ਕਦੋਂ ਤੋਂ ਜੁੜੇ ਹੋਏ ਸੀ ਇਹ ਗੁਰੂ ਗੁਰੂ ਦੀ ਸੇਵਾ ਨਾਲ, ਗੁਰੂ ਘਰ ਦੇ ਨਾਲ ਕਦੋਂ ਤੋਂ ਜੁੜੇ?
ਇਹ ਗੁ- ਗੁਰੂ ਤੋਂ ਬਾਈ ਜੀ ਅਸੀਂ ਵੀਹ ਪੱਚੀ ਸਾਲਾਂ ਤੋਂ ਇਹਨਾਂ ਨੂੰ ਦੇਖਦੇ ਹਾਂ।
ਤੇ ਗੁ- ਗੁਰੂ ਘਰ ਦੇ ਨਾਲ ਇਹ ਜੁੜੇ ਹੋਏ ਸੀਗੇ। ਹਰੇਕ ਥਾਂ ਪੰਜਾਬ ਜਾਂ ਪੰਜਾਬ ਤੋਂ ਬਾਹਰ ਵੀ ਜਿੱਥੇ ਵੀ ਕਿਤੇ ਸੇਵਾ ਹੁੰਦੀ ਸੀ ਕਾਰ ਸੇਵਾ ਦੀ, ਤਾਂ ਉੱਥੇ ਇਹ ਜਾਂਦੇ ਸੀਗੇ।
ਮਤਲਬ ਜਿੱਥੇ ਵੀ ਕੋਈ ਗੁਰੂ ਘਰ ਨੂੰ ਲੈ ਕੇ ਸੇਵਾ ਹੁੰਦੀ ਸੀ, ਉੱਥੇ ਸੇਵਾਵਾਂ ਆਦੇ ਦੇਣ ਜਾਂਦੇ।
ਅਸੀਂ ਪੰਜਾਬ ਸਰਕਾਰ ਤੋਂ ਤੇ ਹਰਿਆਣਾ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਜੀ ਨੂੰ ਨੌਕਰੀ ਦਿੱਤੀ ਜਾਵੇ ਤੇ ਇਹਨਾਂ ਦੀ ਵਿੱਤੀ ਮਦਦ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਹਮੇਸ਼ਾ ਆਪਦੇ ਘਰ ਬਾਰੇ ਨਹੀਂ ਗਾ, ਇਹਨਾਂ ਨੇ ਪਿੰਡ ਬਾਰੇ, ਨਗਰ ਬਾਰੇ ਸੇਵਾ ਕਰਦੇ ਰਹੇ ਆ। ਅਸੀਂ ਪ- ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ, ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਐਡੀ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਲਈ ਐਲਾਨ ਕਰੋ, ਕਮ ਸੇ ਕਮ ਇਹਨਾਂ ਨੂੰ ਪਰਿਵਾਰ ਨੂੰ ਜਿੰਨੀ ਵੀ ਤੁਸੀਂ ਕੋਈ ਪੰਜਾਹ ਲੱਖ, ਕੋਈ ਕਰੋੜ ਰੁਪਏ ਦੀ ਰਾਸ਼ੀ ਇੱਕ ਪਰਿਵਾਰ ਨੂੰ ਦਿਓ, ਨਾਲ ਇੱਕ ਇੱਕ ਸਰਕਾਰੀ ਨੌਕਰੀ ਦਿਓ।
ਇਹ ਜਿਹੜੇ ਆਪਾਂ ਗੁ- ਗੁਰਦੁਆਰਾ ਸਾਹਿਬ 'ਚ ਖੜੇ ਆ, ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ?
ਹਾਂਜੀ ਹਾਂਜੀ, ਇਹ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹੀ ਦੀ ਚਰਨ ਛੋਹ ਧਰਤੀ ਹੈ। ਇੱਥੇ ਗੁਰੂ ਭੋਰਾ ਸਾਹਿਬ ਵੀ ਬਣਿਆ, ਇੱਥੇ ਦਸਵੇਂ ਪਾਤਸ਼ਾਹੀ ਸਾਹਿਬ ਰੁਕੇ ਵੀ ਹੈ ਜੀ, ਤੇ ਇਤਿਹਾਸਿਕ ਗੁਰਦੁਆਰਾ ਜੀ।
ਪੰਜ ਮਤਲਬ ਜੇ ਕਹਿਣੀ ਹੋਵੇ ਕਿ
ਹਾਂਜੀ ਹਾਂਜੀ, ਆਰਾਮ ਉਹਨਾਂ ਨੇ ਇੱਥੇ ਆਰਾਮ ਕੀਤਾ ਸੀਗਾ। ਹਾਂਜੀ ਹਾਂਜੀ ਹਾਂਜੀ।
ਮਤਲਬ ਪੰਜ ਸਿਵੇ ਇੱਕ ਦਿਨ ਦੇ ਪਿੰਡ ਇੱਕ ਵਿੱਚ, ਮਤਲਬ ਬਹੁਤ ਔਖਾ ਹੋ ਜਾਂਦਾ ਪਿੰਡ।
ਬਹੁਤ ਬਾਈ ਜੀ, ਬਹੁਤ। ਅ, ਰਾਤ ਦੇ ਕ- ਜਦੋਂ ਤੱਕ ਕੱਲ ਦਾ ਘਟਨਾ ਦਾ ਪਤਾ ਲੱਗਿਆ ਤਾਂ ਮੈਨੂੰ ਨਹੀਂ ਲੱਗਦਾ ਕਿਸੇ ਘਰੇ ਰੋਟੀ ਪੱਕੀ ਹੋਊਗੀ। ਬਹੁਤ ਕੋਈ ਕਿਸੇ ਦੇ ਚੀ- ਤੁਸੀਂ ਦੇਖ ਲਓ ਘਰ ਘਰ ਦਾ ਇੱਥੇ ਬੱਚਾ ਬੱਚੀ ਆਏ ਵੇ ਆ ਜੀ। ਤੇ ਬਾਈ ਮਨਿੰਦਰ, ਬਹੁਤ ਦੁਖਦਾਈ ਘਟਨਾ ਹੈ ਤੇ ਤੁਸੀਂ ਇੱਕ ਮੀਡੀਆ ਦੇ ਰਾਹੀਂ ਅਸੀਂ ਆਪਦੀ ਆਵਾਜ਼ ਪੰਜਾਬ ਸਰਕਾਰ ਨੂੰ ਵੀ ਇਹਨਾਂ ਦੀ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਇਹਨਾਂ ਨੂੰ ਦੁ- ਦੁੱਖ ਦਾ ਹਾਂ ਦਾ ਨਾਅਰਾ ਮਾਰਿਆ ਜਾਵੇ ਜੀ।
ਸਧਾਰਨ ਪਰਿਵਾਰਾਂ ਚ ਸੀ?
ਬਹੁਤ ਸਧਾਰਨ ਪਰਿਵਾਰਾਂ ਚੋਂ ਆ ਜੀ, ਦੋ ਤਾਂ ਐਸੀ ਪਰਿਵਾਰਾਂ ਦੇ ਵਿੱਚੋਂ ਆ ਤੇ ਦੋ ਦੂਜੇ ਜਿਹੜੇ ਜ਼ਿਮੀਂਦਾਰ ਪਰਿਵਾਰ ਆ, ਉਹ ਵੀ ਬਹੁਤ ਛੋਟੇ ਪਰਿਵਾਰਾਂ ਦੇ ਵਿੱਚ, ਛੋਟੇ ਪਰਿਵਾਰ ਦੇ ਵਿੱਚੋਂ ਆ ਜੀ। ਤੇ ਅਸੀਂ ਅ ਮੈਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਸਾਰਿਆਂ ਨਗਰ ਦੇ ਵੱਲੋਂ ਬੇਨਤੀ ਕਰਦਾ ਵੀ ਇਹਨਾਂ ਨੂੰ ਸਰਕਾਰੀ ਜ- ਨੌਕਰੀ ਤੇ ਇਹਨਾਂ ਨੂੰ ਅ, ਪੰਜਾਹ ਲੱਖ ਰੁਪਏ ਜਾਂ ਕਰੋੜ ਰੁਪਏ ਦਾ ਇਹਨਾਂ ਨੂੰ ਮਦਦ ਕੀਤੀ ਜਾਵੇ ਪਰਿਵਾਰ ਨੂੰ।
ਕਿਵੇਂ ਵਾਪਰਦੀ ਹੈ ਜੀ ਇਹ ਘਟਨਾ?
ਇਹ ਘਟਨਾ ਵੈਸੇ ਸਾਨੂੰ ਤਾਂ ਪਤਾ ਨਹੀਂ, ਪਰਮੇਸ਼ਰ ਨੂੰ ਪਤਾ ਹੈ।
ਠੀਕ ਹੈ।
ਅਸੀਂ ਇੱਥੋਂ ਬਰਸ਼ੀ ਤੇ ਗਏ ਸੀ, ਭੇਵੇ ਬਰਸ਼ੀ ਹੁੰਦੀ ਆ ਬਾਬੇ ਜੀਵਨ ਸਿੰਘ ਦੀ, ਬਾਬੇ ਦਲੀਪ ਸਿੰਘ ਦੀ ਉਹਦੇ ਸਮਾਗਮ 'ਚ ਗਏ ਸੀ।
ਜੀ। ਜੀ।
ਇੱਕ ਦਿਨ ਪਹਿਲਾਂ ਅਸੀਂ ਗਏ, ਅਸੀਂ ਕੈਥਲ ਰਾਤ ਨੂੰ ਰਹੇ ਹਾਂ।
ਠੀਕ ਹੈ ਜੀ।
ਕੈਥਲ ਰਹਿ ਕੇ ਤੜਕੇ ਬਾਬਾ ਜੀ ਆਂਦੇ ਵੀ ਸਵੇਰੇ ਚੱਲਾਂਗੇ ਆਪਾਂ, ਉੱਥੇ ਸੰਗਤ ਬਾਹਲੀ ਹੁੰਦੀ ਆ ਵੀ ਅਗਲਿਆਂ ਨੂੰ ਪਰੇਸ਼ਾਨੀ ਨਾ ਹੋਵੇ। ਉਹ ਰਾਤ ਨੂੰ ਕੈਥਲ ਰਹਿ ਕੇ ਉੱਥੋਂ ਤੜਕੇ ਚਾਹ ਪਾਣੀ ਛਕ ਕੇ ਅਸੀਂ ਨਮਸਕਾਰ ਕਰਕੇ ਤੇ ਬਸ ਚੱਲੇ ਆ ਉੱਥੋਂ। ਅਸੀਂ ਰੋਡ ਤੇ ਚੜ੍ਹੇ ਆ, ਬਸ ਸਵਾ ਕੁ ਛੇ, ਸਾਢੇ ਛੇ ਤੁਰੇ ਹੋਵਾਂਗੇ, ਸੱਤ ਪੌਣੇ ਸੱਤ ਦੇ ਵਿੱਚ ਵਿੱਚ ਹੀ ਇਹ ਵਾਕਾ ਹੋ ਗਿਆ ਬਸ।
ਸੱਤ ਪੌਣੇ ਸੱਤ ਦੇ ਵਿੱਚ?
ਹਾਂ, ਤਿੰਨ ਚਾਰ ਕਿਲੋਮੀਟਰ ਹੀ ਗਏ ਅਸੀਂ ਕੈਥਲ ਤੋਂ ਤੇ ਬਸ ਉਹਨੇ 'ਚ ਹੀ ਵਾਕਾ ਹੋ ਗਿਆ। ਮਗਰੋਂ ਬੱਸ ਪੀਆਰਟੀਸੀ, ਪਤਾ ਨਹੀਂ ਕਿਹੜੀ ਸਰਕਾਰੀ ਬੱਸ ਸੀ।
ਹਰਿਆਣਾ ਰੋਡ ਵਿੱਚ?
ਹਾਂ, ਹਰਿਆਣਾ ਰੋਡਵੇ। ਉਹ ਇਧਰੋਂ ਸਰਸੇ ਨੂੰ ਕਿਧਰੋਂ ਇਧਰੋਂ ਆਈ ਸੀ, ਉਹਨੇ ਪਿੱਛੋਂ ਆ ਕੇ ਡਾਲੇ 'ਚ ਮਾਰੀ। ਵੱਜਦੀ ਦਾ ਸਾਨੂੰ ਨਹੀਂ ਪਤਾ ਲੱਗਿਆ, ਸ- ਮਗਰੋਂ ਅਸੀਂ ਵੇਖੀ ਆ ਵੀ ਬੱਸ ਉਹ ਵੱਜੀ ਆ, ਬੱਸ ਦੇ ਵਿੱਚ ਵੀ ਇੰਨੀ ਜੀਪ ਪਿਛਾਂਹ ਨੂੰ ਧੱਕਿਆ ਉਹਨੇ ਬੱਸ ਨੂੰ ਤੇ ਜਾਣੀ
ਤੁ- ਤੁਸੀਂ ਤੁਹਾ- ਫਿਰ ਤੁਹਾਨੂੰ ਤਾਂ ਉਦੋਂ
ਸਾਡੇ ਆ ਸੱਟ ਲੱਗੀ ਆ ਬਾਂਹ ਤੇ ਆਵੇ।
ਉਹ ਤੁਹਾਨੂੰ ਘਟਨਾ ਉਦੋਂ ਯਾਦ ਤਾਂ ਨਹੀਂ?
ਘਟਨਾ ਉਦੋਂ ਦੀ ਯਾਦ ਨਹੀਂ ਸਾਨੂੰ, ਜਦੋਂ ਬੱਸ ਗੱਡੀ ਮੁੱਧੀ ਹੋ ਗਈ ਜੀਪ, ਉਹ ਬੰਦੇ ਕੱਢਣ ਲੱਗੇ ਸਾਨੂੰ, ਸਾਨੂੰ ਆਂਦੇ ਬਾਹਰ ਆ ਜਾਓ ਆਏ। ਅਸੀਂ ਆਖਿਆ ਵੀ ਬਾਹਰ ਕਾਹਤੋਂ ਆ ਜਾਈਏ? ਅਸੀਂ ਆਪਦੇ ਮਨ 'ਚ ਆਖਿਆ ਵੀ ਅਸੀਂ ਤਾਂ ਰੋਡ ਤੇ ਜਾਈ ਜਾਂਦੇ ਆ, ਅਸੀਂ ਤਾਂ ਰੋਡ ਤੇ ਜਾਂਦੇ ਸਾਂ, ਨਾਮ ਜਪਦੇ ਜਾਂਦੇ ਸਾਂ। ਇਹ ਕਾਰ ਸੇਵਾ ਦੀ ਮਰਜ਼ਾਦਾ ਵੀ ਜਦੋਂ ਸੰਗਤ ਤੁਰਦੀ ਹੈ ਨਾ ਸਵੇਰੇ, ਉਦੋਂ ਸਾਰੀ ਸੰਗਤ ਗੱਡੀ 'ਚ ਨਾਮ ਜਪਦੀ ਤੁਰੀ ਜਾਂਦੀ ਹੈ, ਅੱਧਾ ਪੌਣਾ ਘੰਟਾ ਉਹ ਲਾਉਣਾ ਹੀ ਹੁੰਦਾ, ਚਾਹੇ ਉਹ ਗੱਡੀ 'ਚ ਹੋਈਏ ਚਾਹੇ ਸੇਵਾ ਕਰਦੇ ਹੋਈਏ।
ਤੇ ਉਹ ਬਸ ਐਂ ਜਪਦੇ। ਜਦੋਂ ਕੱਢਿਆ ਸਾਨੂੰ ਉਦੋਂ ਪਤਾ ਲੱਗਿਆ। ਸਭ ਤੋਂ ਪਹਿਲਾਂ ਮੈਨੂੰ ਕੱਢਿਆ, ਫਿਰ ਮੈਨੂੰ ਬਾਹਰ ਛੱਡ ਕੇ ਬਾਬੇ ਮੱਖਣ ਨੂੰ ਤੇ ਨਿੰਦਰ ਸਿੰਘ ਨੂੰ, ਇਹ ਬਾਹਰ ਆ ਕੇ ਪੂਰੇ ਹੋਏ। ਨਿੰਦਰ ਸਿੰਘ ਵੀ ਬਾਹਰ ਪੂਰੇ ਹੋ ਗਏ। ਮੱਖਣ ਸਿੰਘ ਅਜੇ ਵੇਖ ਰਹੇ ਸੀ। ਮੈਂ ਕਿਹਾ ਤੂੰ ਲੰਮਾ ਪੈ ਜਾ, ਉਹਦੀ ਲੱਤ ਸਿੱਧੀ ਕਰੀ। ਮੈਂ ਕਿਹਾ ਲੱਤ ਸਿੱਧੀ ਰੱਖ। ਫਿਰ ਮੈਂ ਲੱਭਿਆ ਬਾਬਾ ਕੁਲਵੰਤ ਸਿੰਘ ਨਹੀਂ ਸੀ, ਉਹਨੂੰ ਕੱਢਿਆ ਉਹਨਾਂ ਨੇ ਮੁੰਡਿਆਂ ਨੇ, ਡਰਾਈਵਰ ਕੱਢਿਆ ਮਨਜੀਤ ਸਿੰਘ, ਤੇ ਮਗਰ ਜਗਤਾਰ ਸਿੰਘ, ਨਿੰਦਰ ਸਿੰਘ, ਤੇ ਇੱਕ ਬੰਦੇ ਦੇ ਸਿਰ 'ਚ ਸੱਟ ਆ, ਉਹਦਾ ਆਪਰੇਸ਼ਨ ਹੋਇਆ, ਉਹ ਜੇ ਉੱਥੇ ਆ ਕੈਥਲ। ਆਹ ਹੀ ਘਟਨਾ ਹੋਈ ਹੈ।
ਆਹ ਹੀ ਘਟਨਾ ਹੋਈ ਹੈ।
ਹਾਂ, ਇਹ ਗੁਰੂ ਘਰ ਨੂੰ ਸਾਡੇ ਜਦੋਂ ਦੀ ਨੱਬੇ ਪਚਾਨਵੇਂ ਵੇਲੇ ਦਾ ਸੇਵਾ ਲੱਗੀ ਆ ਗੁਰਦੁਆਰੇ ਦੀ, ਸਾਡੀ ਤਾਂ ਸੰਗਤ ਆਏ ਐਤਵਾਰ ਬਾਬਾ ਜੀ ਕੋਲੇ, ਇਹਨਾਂ ਕੋਲੇ ਸੇਵਾ ਤੇ ਜੈਤੋ ਜਾਂਦੀ ਜਾਂਦੀ ਆ, ਚਾਹੇ ਲੱਖੀ ਜੰਗਲ ਜਾਵੇ।
ਕਦੋਂ ਤੋਂ ਜੁੜੇ ਹੋਏ ਸੀ ਗੁਰੂ ਘਰ ਨਾਲ ਇਹ?
ਹੁਣ ਉਹ ਬਰਸ਼ੀ ਤੇ ਜਾਂਦੇ ਸੀਗੇ ਤੇ ਉੱਥੇ ਗਏ ਸੀਗੇ। ਅਸੀਂ ਵੀ ਸੇਵਾ 'ਚ ਹੀ ਸੀ। ਹੁਣ ਸਾਡੇ ਥੋੜ੍ਹੀ ਘਰ 'ਚ ਮੁਸ਼ਕ ਇਹ ਕਰਕੇ ਘਰੇ ਆਏ ਸੀਗੇ, ਇਸ ਕਰਕੇ ਤੇ ਸੇਵਾ 'ਚ ਹੀ ਅਸੀਂ ਤਾਂ ਆਪ ਤੀਹ ਸਾਲ ਦੇ ਜਦੋਂ ਗੁਰਦੁਆਰਾ ਬਣਿਆ, ਬਾਬਾ ਜੀ ਨਾਲ ਹੀ ਲੈ ਕੇ ਗਏ ਸੀ। ਤੇ ਬਾਬਾ ਮੱਖਣ ਸਿੰਘ ਵੀ ਇਹ ਸੀਮੈਂਟ ਖੋਲ੍ਹਦੇ ਹੁੰਦੇ ਸੀ, ਬਹੁਤ ਘਾਲਣਾ ਸੀ। ਵੇਖੋ ਅੱਜ ਪੰਜ ਪਿਆਰੇ ਬਣਾ ਕੇ ਲੈ ਗਏ ਆਪਦੇ ਨਾਲ। ਸੇਵਾਦਾਰਾਂ ਦੀ ਇਹ ਸ਼ਕਤੀ ਹੁੰਦੀ ਆ, ਜਿਹੜੇ ਸੇਵਾਦਾਰ ਹੁੰਦੇ ਆ ਨਾ, ਉਹ ਆਪਦੇ ਨਾਲ ਹੀ ਸਿੰਘ ਲੈ ਜਾਂਦੇ ਆ ਜਿਹੜੇ ਉਹਨਾਂ ਦੇ ਪਿਆਰੇ ਹੁੰਦੇ ਆ। ਮਹਾਰਾਜ ਦਾ ਭਾਣਾ ਹੈ ਤਾਂ ਜੀ, ਕਿਸੇ ਦੇ ਕੋਈ ਕਰਨ ਦਾ ਤਾਂ ਹੈ ਨਹੀਂ ਇਹ ਗੱਲ, ਠੀਕ ਆ ਨਾ? ਇਹ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।